ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ। ਸਿੱਖਿਆ ਮੰਤਰੀ ਹਾਏ ਹਾਏ।
ਹਰਦੀਪ ਸਿੰਘ ਜੀ।
ਕਿਹੜੀ ਯੂਨੀਅਨ ਨਾਲ ਸੰਬੰਧ ਰੱਖਦੇ ਹੋ?
ਬੇਰੁਜ਼ਗਾਰ ਸਰੀਰਕ ਸਿੱਖਿਆ ਅਧਿਆਪਕ ਯੂਨੀਅਨ ਜੀ।
ਅਹ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਸਾਡੀਆਂ ਸਰ ਦੋ ਹਜ਼ਾਰ PTI ਦੀਆਂ ਪੋਸਟਾਂ ਆ ਰਹੀਆਂ ਨੇ, ਉਹਦੇ ਸਬੰਧ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ, ਕਿਉਂਕਿ ਸਰਕਾਰ ਨੇ ਦੋ ਹਜ਼ਾਰ ਤੇਈ ਵਿੱਚ ਇੱਕ ਗਜ਼ਟ ਪਾਸ ਕੀਤਾ ਸੀ, ਜਿਹਦੇ ਵਿੱਚ ਅਸੀਂ ਕੰਸੀਡਰ ਸੀਗੇ ਬੀਪੀਈ ਤੇ ਬੀਪੀਐਡ ਵਾਲੇ। ਉਸ ਦੇ ਵਿੱਚ ਸਰਕਾਰ ਨੇ ਤਿੰਨ ਸਾਲਾਂ ਬਾਅਦ ਸੋਧ ਕਰਕੇ ਦੋ ਹਜ਼ਾਰ ਪੱਚੀ ਦੇ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਨਵਾਂ ਗਜ਼ਟ ਪੇਸ਼ ਕੀਤਾ, ਜਿਹਦੇ ਵਿੱਚ ਸਾਨੂੰ ਬੀਪੀਈ ਤੇ ਬੀਪੀਐਡ ਐਮਪੀਐਡ ਵਾਲਿਆਂ ਨੂੰ ਬਾਹਰ ਕਰ ਦਿੱਤਾ ਗਿਆ। ਇਸ ਕਰਕੇ ਅਸੀਂ ਉਸ ਦੇ ਵਿਰੋਧ ਜਤਾਉਣ ਲਈ ਸੀਐਮ ਰਿਹਾਇਸ਼ ਮੂਹਰੇ ਇਕੱਠੇ ਹੋਏ ਹਾਂ ਤੇ ਜਿਹੜਾ ਉਹ ਨੋਟੀਫਿਕੇਸ਼ਨ ਆ, ਅਸੀਂ ਉਹਦੀਆਂ ਕਾਪੀਆਂ 'ਚ ਸਾੜਨ ਜਾ ਰਹੇ ਹਾਂ।
ਦੋ ਹਜ਼ਾਰ ਤੇਈ ਵਾਲੇ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਿਹੜਾ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਤੁਸੀਂ ਨਵਾਂ ਗਜ਼ਟ ਪਾਸ ਕੀਤਾ, ਨਵੀਆਂ ਸੋਧਾਂ ਨਾਲ ਪਾਸ ਕੀਤਾ, ਬੀਪੀ ਤੇ ਬੀਪੀਐਡ ਤੇ ਐਮਪੀਐਡ ਵਾਲੇ ਬੱਚਿਆਂ ਨੂੰ ਉਸ ਭਰਤੀ ਦੇ ਵਿੱਚੋਂ ਸੁਰਖਰੂ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਜਿਹੜਾ ਸਾਡਾ ਪੁਰਾਣਾ ਬਜਟ ਸੀ, ਦੋ ਹਜ਼ਾਰ ਤੇਈ ਵਾਲਾ ਗਜ਼ਟ ਸੀ, ਉਸੇ ਨੂੰ ਇਨ ਬਿਨ ਲਾਗੂ ਕੀਤਾ ਜਾਵੇ ਤੇ ਜਿੰਨੇ ਪੰਜਾਬ ਦੇ ਸਮੂਹ ਬੇਰੁਜ਼ਗਾਰ ਬੀਪੀਈ ਤੇ ਬੀਪੀਐਡ ਤੇ ਐਮਪੀਐਡ ਵਾਲਾ ਕੰਸੀਡਰ ਨੇ, ਉਹਨਾਂ ਨੂੰ ਦੁਬਾਰਾ ਉਸ ਲੜੀ ਦੇ ਤਹਿਤ ਕੰਸੀਡਰ ਕੀਤਾ ਜਾਵੇ ਅਤੇ ਹੁਣ ਦੋ ਹਜ਼ਾਰ ਪੋਸਟਾਂ ਦੇ ਵਿੱਚ ਅਪਲਾਈ ਕਰਨ ਦਾ ਮੌਕਾ ਦਿੱਤਾ ਜਾਵੇ।
ਕਦੋਂ ਤੱਕ ਰੋਸ ਪ੍ਰਦਰਸ਼ਨ ਜਾਰੀ ਰਹੇਗਾ?
ਫਿਲਹਾਲ ਸਾਡੀ ਗੱਲਬਾਤ ਚੱਲ ਰਹੀ ਆ, ਸੀਆਈਡੀ ਨਾਲ ਵੀ ਚੱਲ ਰਹੀ ਆ, ਪ੍ਰਸ਼ਾਸਨ ਨਾਲ ਵੀ ਚੱਲ ਰਹੀ ਆ। ਅਸੀਂ ਸਿੱਖਿਆ ਮੰਤਰੀ ਦੀ ਮੀਟਿੰਗ ਦੀ ਡਿਮਾਂਡ ਰੱਖੀ ਆ, ਸਾਡੀ ਗੱਲਬਾਤ ਚੱਲ ਰਹੀ ਹੈ। ਸ਼ਾਇਦ ਥੋੜੇ ਸਮੇਂ ਦੇ ਵਿੱਚ ਜਾਂ ਘੰਟੇ ਦੋ, ਜਿੰਨਾ ਟਾਈਮ ਇਹ ਸਾਨੂੰ ਮੀਟਿੰਗ ਨਹੀਂ ਦਿੰਦੇ, ਉਨਾ ਟਾਈਮ ਅਸੀਂ ਲਿਖਤੀ ਰੂਪ ਵਿੱਚ ਮੀਟਿੰਗ ਲੈਣੀ ਆ। ਉਨਾ ਟਾਈਮ ਅਸੀਂ ਇੱਥੇ ਬੈਠੇ ਆ। ਉਸ ਤੋਂ ਬਾਅਦ ਫਿਲਹਾਲ ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਜੇਕਰ ਸਾਨੂੰ ਕੋਈ ਨਹੀਂ ਹੱਥ ਪੱਲਾ ਫੜਾਉਣ ਦਿੱਤਾ, ਅਸੀਂ ਸੀਐਮ ਦੀ ਰਿਹਾਇਸ਼ ਵੱਲ ਅੱਗੇ ਵੱਲ ਵਧਾਂਗੇ।
ਮੰਗ ਸਰ ਸਾਡੀ ਇਹ ਹੈ, ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਇਹਨਾਂ ਨੇ ਇੱਕ ਗਜ਼ਟ ਪਾਸ ਕੀਤਾ ਸੀ ਦੋ ਹਜ਼ਾਰ PTI ਦਾ, ਉਹਦੇ ਵਿੱਚ ਇਹਨਾਂ ਨੇ ਸੀਪੀਐਡ, ਬੀਪੀਐਡ, ਸਾਰੇ ਹੀ ਜਿੰਨੇ ਵੀ ਫਿਜ਼ੀਕਲ ਦੇ ਕੇਡਰ ਨੇ, ਸਾਰਿਆਂ ਨੂੰ ਮੌਕਾ ਦਿੱਤਾ ਸੀ। ਬਟ ਉਹ ਮੌਕਾ ਹੁਣ ਦੁਬਾਰਾ ਇਹਨਾਂ ਨੇ ਅਮੈਂਡਮੈਂਟ ਕੀਤੀ। ਸਾਨੂੰ ਨਹੀਂ ਪਤਾ ਕਿਸ ਦੇ ਕਹਿਣ ਤੇ ਅਮੈਂਡਮੈਂਟ ਕੀਤੀ ਹੈ, ਕਿਉਂ ਕੀਤੀ ਹੈ। ਉਹਦੇ ਵਿੱਚੋਂ ਇਹਨਾਂ ਨੇ ਸਾਨੂੰ ਬਾਹਰ ਦਾ ਰਸਤਾ ਦਿਖਾਤਾ ਬੀਪੀਐਡ ਵਾਲਿਆਂ ਨੂੰ ਤੇ ਐਮਪੀਐਡ ਵਾਲਿਆਂ ਨੂੰ ਤੇ ਬੀਪੀ ਵਾਲਿਆਂ ਨੂੰ। ਇਸ ਕਰਕੇ ਸਾਡਾ ਸਰਕਾਰ ਦੇ ਖਿਲਾਫ ਰੋਸ ਹੈ। ਅਸੀਂ ਚਾਹੁੰਦੇ ਹਾਂ ਸਾਨੂੰ ਮੌਕਾ ਦਿੱਤਾ ਜਾਵੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਮੈਂ ਪਟਿਆਲੇ ਤੋਂ ਹਾਂ ਜੀ।
ਕਿਹੜੀ ਯੂਨੀਅਨ ਨਾਲ ਸੰਬੰਧ ਰੱਖਦੇ ਹੋ?
ਅਸੀਂ ਬੇਰੁਜ਼ਗਾਰ Physical education union BPEd ਜਿਹੜੀ ਹੈਗੀ ਹੈ, ਉਹਦੇ ਨਾਲ ਸੰਬੰਧ ਰੱਖਦੇ ਹਾਂ ਤੇ ਸਾਡੇ
ਕੀ ਕਾਰਨ ਆ ਤੁਸੀਂ ਮੁੱਖ ਮੰਤਰੀ ਦੇ ਰਿਹਾਇਸ਼ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਦੇਖੋ ਜੀ, ਦੋ ਹਜ਼ਾਰ ਤੇਈ ਦੇ ਵਿੱਚ ਇੱਕ ਗਜ਼ਟ ਪਾਸ ਕੀਤਾ ਸੀਗਾ ਪੰਜਾਬ ਸਰਕਾਰ ਨੇ, ਜਿਹਦੇ ਵਿੱਚ Physical education ਦੇ ਸਾਰੇ ਕੋਰਸ ਜਿਹੜੇ ਹੈਗੇ ਨੇ ਵੈਲਿਡ ਸੀਗੇ, ਵੀ ਉਹ ਭਰ ਸਕਦੇ ਸੀਗੇ ਫਾਰਮ। ਪਰ ਲੇਕਿਨ ਦੋ ਹਜ਼ਾਰ ਪੱਚੀ ਦੇ ਵਿੱਚ, ਸੱਤ ਮਾਰਚ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਗਜ਼ਟ ਪਾਸ ਕੀਤਾ ਗਿਆ, ਜਿਹਦੇ ਵਿੱਚ ਸਿਰਫ ਡੀਪੀਐਡ ਤੇ ਸੀਪੀਐਡ ਨੂੰ ਐਡ ਕੀਤਾ ਗਿਆ। ਇਹਦੇ ਵਿੱਚ ਇਹ ਵੈਲਿਡ ਸੀ ਸਾਰੇ, ਲੇਕਿਨ ਚੌ- ਅ, ਪੱਚੀ ਦੇ ਵਿੱਚ ਜਿਹੜੇ ਹੈਗੇ ਆ ਇਹ ਕੋਰਸ ਜਿਹੜੇ ਹੈਗੇ ਆ ਬੀਪੀ ਬੀਪੀ ਤੇ ਬੀਪੀਐਡ, ਇਹਨੂੰ ਬਾਹਰ ਕਰ ਦਿੱਤਾ ਗਿਆ। ਤਾਂ ਸਾਡੀ ਮੰਗ ਹੈਗੀ ਹੈ ਜੀ, ਜਿਹੜਾ ਦੋ ਹਜ਼ਾਰ ਤੇਈ ਵਾਲਾ ਗਜ਼ਟ ਸਰਕਾਰ ਨੇ ਬਣਾਇਆ ਸੀਗਾ ਅੱਜ ਤੋਂ ਦੋ ਸਾਲ ਪਹਿਲਾਂ, ਉਹ ਇਨ ਬਿਨ ਲਾਗੂ ਕੀਤਾ ਜਾਵੇ ਤੇ ਦੋ ਹਜ਼ਾਰ ਪੱਚੀ ਵਾਲਾ ਜਿਹੜਾ ਗਜ਼ਟ ਹੈ, ਉਹਨੂੰ ਰੱਦ ਕੀਤਾ ਜਾਵੇ।
ਮੰਤਰੀ ਹੈ ਦੋ ਹਜ਼ਾਰ ਪੱਚੀ ਨੂੰ ਟੀਟੀ ਯੂਨੀਅਨ ਦਾ ਗਜ਼ਟ ਲਾਗੂ ਕੀਤਾ, ਜਿਹਦੇ ਵਿੱਚ ਬੀਪੀਐਡ, ਬੀਪੀ ਵਨ ਇਹ ਜਿਹੜੇ ਸਾਡੇ ਕੈਂਡੀਡੇਟ ਆ, ਇਹਨਾਂ ਨੂੰ ਬਾਹਰ ਕਰਤਾ। ਇਸ ਕਰਕੇ ਸਾਡੀ ਪੰਜਾਬ ਸਰਕਾਰ ਅੱਗੇ ਬੇਨਤੀ ਹੈ ਕਿ ਲੱਖਾਂ ਹੀ ਕਾਲਜਾਂ ਦੇ ਵਿੱਚ ਬੀਪੀਐਡ ਅਤੇ ਬੀਪੀਆਈ ਸਟੂਡੈਂਟ ਪੜ੍ਹ ਰਹੇ ਹਨ ਤੇ ਇਹਨਾਂ ਦਾ ਭਵਿੱਖ ਇਹਨਾਂ ਨੇ ਖਤਰੇ ਵਿੱਚ ਪਾ ਕੇ ਓਨਲੀ ਬੀਪੀਐਡ, ਸੀਪੀਐਡ ਨੂੰ ਕੰਸੀਡਰ ਕੀਤਾ ਗਿਆ। ਤੇ ਸਾਡੀ ਸਰਕਾਰ ਲਈ ਮੰਗ ਹੈ ਵੀ ਬੀਪੀਐਡ ਅਤੇ ਬੀਪੀ ਨੂੰ ਇਹ ਇਹਦੇ ਵਿੱਚ ਕੰਸੀਡਰ ਕੀਤਾ ਜਾਵੇ। ਤੇ ਸਾਡੀ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਦੋ ਹਜ਼ਾਰ ਅੱਠ ਜੁਲਾਈ ਦੋ ਹਜ਼ਾਰ ਤੇਈ ਨੂੰ ਇੱਕ ਗਜ਼ਟ ਇਹਨਾਂ ਨੇ ਪਾਇਆ ਸੀ, ਉਹਦੇ ਵਿੱਚ ਸਾਰੇ ਰੂਲ ਰੈਗੂਲੇਸ਼ਨ ਬਣਾਏ ਗਏ ਸੀ। ਉਹਦੇ ਵਿੱਚ ਬੀਪੀਐਡ, ਬੀਪੀ ਵਨ ਇਹ ਸਾਰੇ ਕੈਂਡੀਡੇਟ ਦੋ ਹਜ਼ਾਰ ਤੀਹ ਦੀ ਪੋਸਟਾਂ ਵਿੱਚ ਅਪਲਾਈ ਕਰ ਸਕਦੇ ਸੀ।
ਆਪ ਨਾ ਅੱਗ ਲਾ ਲਓ। ਇੱਧਰ ਨੂੰ ਕਰੋ। ਇਹ ਦੋ ਹਜ਼ਾਰ ਪੱਚੀ ਵਾਲਾ ਗਜ਼ਟ ਅਸੀਂ ਅੱਜ ਫੂਕ ਰਹੇ ਹਾਂ, ਸਾਨੂੰ ਮਨਜ਼ੂਰ ਨਹੀਂ। ਰੱਦ ਕਰੋ, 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 ਰੱਦ ਕਰੋ।
ਬਹੁਤ ਬਹੁਤ ਧੰਨਵਾਦ ਕਿ ਇੰਨੀ ਧੁੱਪ ਦੇ ਵਿੱਚ ਤੁਸੀਂ Protest ਕਰਨ ਆਏ ਹੋ, ਆਪਣਾ ਹੱਕ ਲੈਣ ਆਏ ਹੋ। ਅਸੀਂ ਪੜ੍ਹੇ ਲਿਖੇ, ਸਾਡਾ ਵਿਸ਼ਾ ਸਰੀਰਕ ਸਿੱਖਿਆ। ਸ਼ੁਰੂ ਤੋਂ ਹੀ ਜਦੋਂ ਭਾਰਤ ਦੇਸ਼ ਆਜ਼ਾਦ ਹੋਇਆ ਤਾਂ ਉਦੋਂ ਦੀ ਉਦੋਂ ਤੋਂ ਹੀ ਜਿਹੜੀ ਭਾਰਤ ਦੀ ਸਰਕਾਰ ਹੈ, ਉਹ ਹਮੇਸ਼ਾ ਅੰਗਰੇਜ਼ਾਂ ਦੇ ਰੂਲ ਤੇ ਹੀ ਚੱਲਦੀ ਆਈ ਹੈ। ਉਸ ਦੇ ਰਸਤੇ ਤੇ ਹੀ ਅੰਗਰੇਜ਼ੀ ਅੱਡ ਵਾਲਿਆਂ ਨੂੰ ਅੱਡ ਕਰ ਦਿਓ, ਇਹਨਾਂ ਨੂੰ ਇਹਦੇ ਵਿੱਚ ਐਲੀਜੀਬਲ ਹੀ ਨਾ ਕਰੋ PTI ਦੀ ਪੋਸਟਾਂ ਵਿੱਚ। ਇਹ ਆਪੇ ਆਪਸ ਦੇ ਵਿੱਚ ਲੜਦੇ ਰਹਿਣਗੇ ਤੇ ਆਹ ਪੋਸਟਾਂ ਸਿਰੇ ਨਹੀਂ ਚੜਨਗੀਆਂ। ਹਮੇਸ਼ਾ ਹੀ ਸਰੀਰਕ ਸਿੱਖਿਆ ਅਧਿਆਪਕਾਂ ਨਾਲ ਸ਼ੁਰੂ ਤੋਂ ਹੀ ਧੱਕਾ ਹੁੰਦਾ ਰਿਹਾ। ਸਰਕਾਰ ਕੁਛ ਨਾ ਕੁਛ ਇਦਾਂ ਦਾ ਵਿਸ਼ਾ ਵਿੱਚ ਸਿੱਟ ਦਿੰਦੀ ਹੈ ਕਿ ਅਸੀਂ ਆਪਸ ਦੇ ਵਿੱਚ ਉਲਝੇ ਰਹਿ ਜਾਂਦੇ ਹਾਂ ਔਰ ਲੋਕਾਂ ਨੂੰ ਲੱਗਦਾ ਕਿ ਇਹਨਾਂ ਦੀਆਂ ਪੋਸਟਾਂ ਕਦੇ ਵੀ ਸਿਰੇ ਨਹੀਂ ਚੜਦੀਆਂ। ਇਹਦੇ ਵਿੱਚ ਕਾਰਨ ਕੀ ਹੈ? ਸਰਕਾਰ ਦੀਆਂ ਮਾੜੀਆਂ ਨੀਤੀਆਂ। ਸਰਕਾਰ ਚਾਹੁੰਦੀ ਨਹੀਂ ਕਿ ਸਕੂਲਾਂ ਦੇ ਵਿੱਚ ਸਰੀਰਕ ਸਿੱਖਿਆ ਅਧਿਆਪਕਾਂ ਦੀਆਂ ਭਰਤੀਆਂ ਹੋਣ। ਸਾਡਾ ਇੱਥੇ ਇਕੱਠ ਕਰਨ ਦਾ ਸਿਰਫ ਇੱਕੋ ਇੱਕ ਮਕਸਦ ਹੈ ਕਿ PTI ਦੀਆਂ ਜਿਹੜੀਆਂ ਪੋਸਟਾਂ ਆਉਣ ਵਾਲੀਆਂ ਨੇ ਜਾਂ ਜਿਹੜਾ ਗਜ਼ਟ ਦੋ ਹਜ਼ਾਰ ਤੇਰਾਂ ਤੇਈ ਦੇ ਵਿੱਚ ਲਾਗੂ ਕੀਤਾ ਸੀ ਇਹਨਾਂ ਨੇ, ਉਸ ਦੇ ਵਿੱਚ ਅਮੈਂਡਮੈਂਟ ਕਰਕੇ ਇਹਨਾਂ ਨੇ ਇੱਕ ਗਲਤ ਨੀਤੀ ਬਣਾਤੀ ਕਿ ਉਹਦੇ ਵਿੱਚ ਬੀਪੀਐਡ ਅਤੇ ਐਮਪੀਐਡ ਕੀਤੇ ਡਿਗਰੀਆਂ ਨੂੰ ਅਲਾਉ ਨਹੀਂ ਕਰਨਾ। ਸਾਡੀ ਇਹੀ ਮੰਗ ਹੈ ਸਰਕਾਰ ਕੋਲੋਂ ਕਿ ਬੀਪੀ ਜਿਹੜਾ PTI ਦੀ ਪੋਸਟ ਹੁਣ ਆਈ ਹੈ, ਪਿਛਲੇ ਵਾਲਾ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਗਜ਼ਟ ਬਣਾਇਆ ਸੀ, ਉਹਨਾਂ ਨੂੰ ਲਾਗੂ ਕਰਿਆ ਜਾਵੇ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਇਹਨਾਂ ਨੇ ਗਜ਼ਟ ਦੇ ਵਿੱਚ ਅਮੈਂਡਮੈਂਟ ਕੀਤੀ ਹੈ, ਉਸ ਨੂੰ ਚੇਂਜ ਕਰਕੇ ਬੀਪੀਐਡ ਅਤੇ ਐਮਪੀਐਡ ਨੂੰ ਵੀ ਐਡ ਕਰਿਆ ਜਾਵੇ, ਤਾਂ ਕਿ ਬਹੁਤ ਸਾਰੇ ਜਿਹੜੇ ਬੀਪੀਐਡ ਅਤੇ ਐਮਪੀਐਡ ਕੀਤੇ ਕੋਰਸ ਸਾਡੇ ਨੌਜਵਾਨ ਲੱਖਾਂ ਦੇ ਗਿਣਤੀ ਦੇ ਵਿੱਚ ਫਿਰ ਰਹੇ ਨੇ, ਉਹਨਾਂ ਸਾਰਿਆਂ ਨੂੰ ਮੌਕਾ ਮਿਲੇ ਅਤੇ ਸਾਰਿਆਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਮਿਲੇ। ਕਿਉਂਕਿ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਾ ਪਤਾ ਨਹੀਂ ਸਰਕਾਰ ਨੇ ਕਿਹੜੀ ਭਰਤੀ ਕਰਨੀ ਹੈ। ਸਰਕਾਰ ਹਮੇਸ਼ਾ ਹੀ ਨੌਜਵਾਨਾਂ ਨੂੰ ਨੌਕਰੀਆਂ ਦੇਣ ਤੋਂ ਭੱਜਦੀ ਰਹੀ ਹੈ ਅਤੇ ਹੁਣ ਵੀ ਉਹੀ ਕੰਮ ਕਰ ਰਹੀ ਹੈ। ਸਾਡਾ ਸਾਡੇ ਸਾਡੇ ਨੌਜਵਾਨਾਂ ਦਾ ਕੋਈ ਵੀ ਇਰਾਦਾ ਨਹੀਂ ਹੁੰਦਾ ਕਿ ਅਸੀਂ ਧੁੱਪ ਦੇ ਵਿੱਚ ਆ ਕੇ ਅਸੀਂ ਇੱਥੇ ਇੰਨੀ ਧੁੱਪ ਦੇ ਵਿੱਚ ਪ੍ਰਸ਼ਾਸਨ ਦੇ ਸਾਹਮਣੇ ਖੜੀਏ ਜਾਂ ਕੁਝ ਸਰਕਾਰ ਨੂੰ ਮਾੜਾ ਚੰਗਾ ਬੋਲੀਏ। ਅਸੀਂ ਮਜਬੂਰ ਹੁੰਨੇ ਆ ਅਸੀਂ ਮਜਬੂਰ ਹੁੰਨੇ ਆ। ਤਕਰੀਬਨ ਜਿੰਨੇ ਵੀ ਸਾਥੀ ਇੱਥੇ ਹੈ, ਹਰੇਕ ਸਾਥੀ ਕੋਈ ਨਾ ਕੋਈ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾਂ ਕਿਤੇ ਨਾ ਕਿਤੇ ਕੰਮ ਕਰ ਰਿਹਾ, ਪਰ ਪ੍ਰਾਈਵੇਟ ਸਕੂਲ ਇਸ ਵਕਤ ਕਿੰਨਾ ਧੱਕਾ ਕਰਦਾ ਸਰੀਰਕ ਸਿੱਖਿਆ ਅਧਿਆਪਕ ਨਾਲ, ਜਿੰਨੇ ਸਾਥੀ ਇੱਥੇ ਬੈਠੇ ਹੋ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ। ਸੋ ਇਸ ਕਰਕੇ ਸਾਡਾ ਇਹ ਪਹਿਲਾ ਧਰਨਾ ਤੇ ਅਸੀਂ ਇਹ ਧਰਨਾ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ PTI ਦੀਆਂ ਦੋ ਹਜ਼ਾਰ ਪੱਚੀ ਦੀ ਨੋਟੀਫਿਕੇਸ਼ਨ ਦੇ ਵਿੱਚ ਅਮੈਂਡਮੈਂਟ ਨਹੀਂ ਹੁੰਦਾ, ਜਦੋਂ ਤੱਕ ਬੀਪੀਐਡ ਅਤੇ ਐਮਪੀਐਡ PTI ਪੋਸਟਾਂ ਦੇ ਵਿੱਚ ਲਾਗੂ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਹ ਧਰਨਾ ਜਾਰੀ ਰੱਖਾਂਗੇ। ਸੋ ਇੰਨਾ।
ਬੇਰੁਜ਼ਗਾਰ ਬੀਪੀਐਡ ਯੂਨੀਅਨ
ਜਿੰਦਾਬਾਦ।
ਬੇ
ਲਿਖਿਆ ਕੰਮ ਨਾ ਆਇਆ, ਪੜਿਆ ਲਿਖਿਆ ਕੰਮ ਨਾ ਆਇਆ।
ਸਾਡਾ ਹੱਕ ਇੱਥੇ ਰੱਖ। ਬੀਪੀਐਡ ਯੂਨੀਅਨ, ਬੀਪੀਐਡ ਯੂਨੀਅਨ। ਸਿੱਖਿਆ ਮੰਤਰੀ ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਲ ਵਾਧੇ ਜਾਣੇ। ਕਾਲਾ ਜਵਾਬ ਸਵੇਰ ਬੀਪੀਐਡ ਯੂਨੀਅਨ ਜਿੰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਬੀਪੀਐਡ ਯੂਨੀਅਨ ਜਿੰਦਾਬਾਦ। ਦੋ ਹਜ਼ਾਰ ਤੇਈ ਰੂਲ ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੀਪੀਐਡ ਯੂਨੀਅਨ ਦੋ ਹਜ਼ਾਰ ਪੱਚੀ ਵਾਲਾ ਗਜ਼ਟ ਰੱਦ ਕਰੋ, ਮੁਰਦਾਬਾਦ।
ਹਰਜੋਤ ਬੈਂਸ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਬੀਪੀਐਡ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬੀਪੀਐਡ ਯੂਨੀਅਨ ਸੰਘਰਸ਼ ਕਰ ਰਹੀ ਹੈ ਤੇ ਜਿਹੜਾ ਬੀਪੀਐਡ ਯੂਨੀਅਨ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਗਜ਼ਟ ਲਾਗੂ ਕਰਾਇਆ, ਤਾਂ ਇਹ ਰੱਦ ਕਰਕੇ ਦੋ ਹਜ਼ਾਰ ਤੇਈ ਵਾਲਾ ਗਜ਼ਟ ਇਹ ਲਾਗੂ ਕੀਤਾ ਜਾਵੇ। ਇਹ ਸਾਡੀ ਯੂਨੀਅਨ ਦੀ ਮੰਗ ਹੈ।